ਇਹ ਇੱਕ ਪਾਰਟੀ ਵੱਲੋਂ ਬਖਸ਼ੀ ਗਈ ਹੋਈ ਜ਼ਿੰਮੇਵਾਰੀ ਦੇ ਤਹਿਤ ਇਹਨਾਂ ਨੇ ਵੀਰਾਂ ਨੇ ਬਹੁਤ ਸਾਡੇ ਨਾਲ ਸਹਿਯੋਗ ਕੀਤਾ ਸਾਰਿਆਂ ਨੇ। ਇੱਥੇ ਜਿਹੜਾ ਆਪਣਾ ਉਹ ਮਾਣ ਸਨਮਾਨ ਕਰਨ ਲਈ ਜਿਹੜਾ ਇਹਨਾਂ ਨੇ ਬੁਲਾਇਆ ਵਾ ਤੇ
ਜ਼ਿਲ੍ਹਾ ਅੰਮ੍ਰਿਤਸਰ ਦੇ ਹਲਕਾ ਰਾਜਾ ਸਾਂਸੀ ਦੇ ਪਿੰਡ ਭੁੱਲਰ ਵਿਖੇ ਸੁਰਜੀਤ ਸਿੰਘ ਸੋਨੂ ਅਤੇ ਜਤਿੰਦਰ ਸਿੰਘ ਦੇ ਗ੍ਰਹਿ ਵਿਖੇ ਨਵ ਨਿਯੁਕਤ ਜ਼ਿਲ੍ਹਾ ਸਕੱਤਰ ਸ਼੍ਰੀ ਦਲਜੀਤ ਸਿੰਘ ਮਿਆਦੀਆਂ ਦੇ ਸਵਾਗਤ ਲਈ ਪ੍ਰੋਗਰਾਮ ਰੱਖਿਆ ਗਿਆ। ਇਸ ਮੌਕੇ ਤੇ ਹਲਕਾ ਰਾਜਾ ਸਾਂਸੀ ਤੋਂ ਨਵ ਨਿਯੁਕਤ ਜ਼ਿਲ੍ਹਾ ਸਕੱਤਰ ਸ਼੍ਰੀ ਦਲਜੀਤ ਸਿੰਘ ਮਿਆਦੀਆਂ ਜੀ ਪਿੰਡ ਭੁੱਲਰ ਵਿਖੇ ਖਾਸ ਤੌਰ ਤੇ ਪਹੁੰਚੇ। ਇਸ ਮੌਕੇ ਤੇ ਪਿੰਡ ਵਾਸੀਆਂ ਦੇ ਵੱਲੋਂ ਉਹਨਾਂ ਦਾ ਪਿੰਡ ਆਉਣ ਤੇ ਨਿੱਘਾ ਸਵਾਗਤ ਕੀਤਾ ਗਿਆ ਤੇ ਨਾਲ ਹੀ ਜਤਿੰਦਰ ਸਿੰਘ ਅਤੇ ਸੁਰਜੀਤ ਸਿੰਘ ਸੋਨੂ ਦੇ ਵੱਲੋਂ ਸ਼੍ਰੀ ਦਲਜੀਤ ਸਿੰਘ ਮਿਆਦੀਆਂ ਜੀ ਦਾ ਜ਼ਿਲ੍ਹਾ ਸਕੱਤਰ ਬਣਨ ਤੇ ਮੂੰਹ ਵੀ ਮਿੱਠਾ ਕਰਵਾਇਆ ਗਿਆ ਅਤੇ ਸਰੋਪੇ ਪਾ ਕੇ ਸਨਮਾਨਿਤ ਵੀ ਕੀਤਾ ਗਿਆ। ਇਸ ਮੌਕੇ ਤੇ ਨਵ ਨਿਯੁਕਤ ਜ਼ਿਲ੍ਹਾ ਸਕੱਤਰ ਸ਼੍ਰੀ ਦਲਜੀਤ ਸਿੰਘ ਮਿਆਦੀਆਂ ਜੀ ਦੇ ਵੱਲੋਂ ਪਿੰਡ ਵਾਸੀਆਂ ਦਾ ਅਤੇ ਸਮੁੱਚੀ ਹਾਈ ਕਮਾਂਡ ਦਾ ਤਹਿ ਦਿਲੋਂ ਧੰਨਵਾਦ ਕੀਤਾ ਗਿਆ। ਇਸ ਮੌਕੇ ਤੇ ਹਾਜ਼ਰ ਆਪ ਆਗੂ ਜਸਪਾਲ ਸਿੰਘ ਬੋਹਲੀਆ, ਆਪ ਆਗੂ ਖੁਸ਼ਪਾਲ ਸਿੰਘ, ਆਪ ਆਗੂ ਗੁਰਪ੍ਰੀਤ ਸਿੰਘ ਨਿਪਾਲ, ਸਕੱਤਰ ਸਿੰਘ ਮਿਆਦੀਆਂ, ਲਖਵੀਰ ਸਿੰਘ ਮਿਆਦੀਆਂ, ਦਿਲਬਾਗ ਸਿੰਘ ਮਿਆਦੀਆਂ, ਅੰਗਰੇਜ਼ ਸਿੰਘ ਬੋਹਲੀਆ, ਗੁਰਅਮ੍ਰਿਤ ਸਿੰਘ ਬੋਹਲੀਆ, ਬਿਕਰਮਜੀਤ ਸਿੰਘ, ਰਜਿੰਦਰ ਸਿੰਘ ਕਾਲਾ, ਗੁਰਨਾਮ ਸਿੰਘ, ਗੁਰਪ੍ਰੀਤ ਸਿੰਘ, ਮੋਹਨ ਸਿੰਘ, ਜਸਵੰਤ ਸਿੰਘ ਦੋਦੀ, ਮਲਕੀਤ ਸਿੰਘ, ਪਰਮਜੀਤ ਸਿੰਘ ਟਪਿਆਲਾ, ਮਨਜੀਤ ਸਿੰਘ ਸੋਨੂ ਅਤੇ ਹੋਰ ਵੀ ਪਤਵੰਤੇ ਸੱਜਣ ਹਾਜ਼ਰ ਰਹੇ।
ਜੋ ਅੱਜ ਦਾ ਸਾਡਾ ਇਹ ਕੋਈ ਪ੍ਰੋਗਰਾਮ ਨਹੀਂ ਹੈ ਕਹਿ ਸਕਦੇ ਆਪਾਂ ਇਹਨੂੰ, ਇਹ ਇੱਕ ਪਾਰਟੀ ਵੱਲੋਂ ਬਖਸ਼ੀ ਗਈ ਹੋਈ ਜ਼ਿੰਮੇਵਾਰੀ ਦੇ ਤਹਿਤ ਇਹਨਾਂ ਨੇ ਵੀਰਾਂ ਨੇ ਬਹੁਤ ਸਾਡੇ ਨਾਲ ਸਹਿਯੋਗ ਕੀਤਾ ਸਾਰਿਆਂ ਨੇ। ਪੁਰਾਣੇ ਸਮੇਂ ਤੋਂ ਸਾਡੇ ਜਿਹੜੇ ਸਾਥੀ ਨਾਲ ਸਾਡੇ ਮਿਹਨਤ ਕਰਦੇ ਆ ਰਹੇ ਸੀ, ਇਹਨਾਂ ਦੇ ਪਿਆਰ ਸਦਕਾ ਇੱਥੇ ਜਿਹੜਾ ਆਪਣਾ ਉਹ ਮਾਣ ਸਨਮਾਨ ਕਰਨ ਲਈ ਜਿਹੜਾ ਇਹਨਾਂ ਨੇ ਬੁਲਾਇਆ ਵਾ ਤੇ ਅੱਜ ਅਸੀਂ ਇਹਨਾਂ ਨਾਲ ਬੈਠ ਕੇ ਇੱਕ ਕੋਈ ਚਾਹ ਦਾ ਕੱਪ ਸਾਂਝਾ ਕੀਤਾ ਹੈ। ਇਹ ਕੋਈ ਮੀਟਿੰਗ ਨਹੀਂ ਆਪਾਂ ਇਹਨੂੰ ਕਹਿ ਸਕਦੇ। ਇਹ ਸਾਰਾ ਇਹਨਾਂ ਭਰਾਵਾਂ ਦਾ ਜਿਹੜਾ ਪਿਆਰ ਹੈ, ਸਤਿਕਾਰ ਹੈ, ਉਹਦੇ ਸਦਕਾ ਹੀ ਇੱਥੇ ਜਿਹੜੇ ਉਹ ਇਕੱਤਰ ਹੋ ਗਏ, ਜਿਹੜੀ ਵਿਚਾਰ ਚਰਚਾ ਕੀਤੀ।
Chardikla Time TV ਲਈ ਚੁਗਾਵਾਂ ਤੋਂ ਸੁਬੇਗ ਸਿੰਘ ਸੋਨਾ ਦੀ ਖਾਸ ਰਿਪੋਰਟ।